ਤੋਕੜ ਗੱਭਣਾ ਆਹ ਸੱਜਰ ਸੂਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਕੀਮਤ ਦੀਆਂ ਆ ਸਾਰੀਆਂ ਵਹਿੜਾਂ ਤੇ ਆ ਮੱਝ, ਇਹਨਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਵਹਿੜ ਆ, ਆ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਆ। ਇਹ ਬਾਈ ਦੱਸਦਾ ਤੋਕੜ ਗੱਭਣ ਚੈੱਕ ਪਾਸ ਆ। ਇਹ ਸਾਰਾ ਮਾਲ ਸੇਲ ਆ, ਵਿਕਾਊ ਆ, ਤਾਜ਼ੀਆਂ ਸੂਈਆਂ ਗਾਵਾਂ। ਇਨਫੋਰਮੇਸ਼ਨ ਲੈ ਦਿੰਨਾ, ਸਾਰੀਆਂ ਵਹਿੜਾਂ ਵੱਡੇ ਕੱਦ ਵਾਲੀਆਂ ਹੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ,
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ ਦੇ।
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਕਿਹੜੇ ਪਾਸੋਂ ਲੱਗੇ?
ਉਧਰਲੇ ਪਾਸੋਂ ਮੈਂ ਵਾਲੇ ਪਾਸੇ ਸ਼ੁਰੂ ਕਰ ਲੈਨੇ ਆ।
ਮੈਂ ਤੋਂ ਹੀ ਲੱਗ ਪਊ, ਦੱਸ ਦਿਓ ਉਹਦੇ ਬਾਰੇ।
ਹਾਂਜੀ, ਤੀਜਾ ਸੂਆ ਜੀ, ਆਪਾਂ ਉਹਦੇ ਚਾਚੇ ਕਿਆ ਤੋਂ ਲਈ ਆ।
ਹੂੰ ਠੀਕ ਠੀਕ ਹੈ
ਹਾਂ, ਸੁਬਾਹ ਹੀ ਸੌਦਾ ਹੋਇਆ ਅੱਜ। ਹਾਂ, ਉਹਨਾਂ ਨੇ ਅਠੱਤੀ ਵਪਾਰੀ ਨਿਗਾਹ ਕੇ ਦਿੱਤੇ, ਐ ਤਾਂ ਉਹਨਾਂ ਨੇ ਵੀ ਦੇਤੀ।
ਠੀਕ ਹੈ।
ਹਾਂਜੀ, ਇਹ ਲੈਂਦੀ ਜੀ ਤੇਰਾਂ ਤੋਂ ਚੌਦਾਂ ਦਿਨ।
ਕਿੰਨੇ ਕੁ ਦਿਨ ਲੈਂਦੀ ਹੈ? ਤੇਰਾਂ ਚੌਦਾਂ ਦਿਨਾਂ ਦੀ ਕੱਚੀ।
ਹਾਂ, ਤੇ ਪੰਦਰਾਂ ਕਿਲੋ ਉਹਦੇ ਕੰਡਿਆ ਸਾਡੇ ਤੋਂ ਚੋਇਆ, ਜੇ ਸੇਵਾ ਕਰ ਲਏ ਸੋਲਾਂ ਵੀ ਕਰ ਜਾਂਦੀ ਆ।
ਠੀਕ ਹੈ।
ਹਾਂ,
ਜਾਇਜ਼ ਜਿਹਾ ਮੁੱਲ ਪਹਿਲੇ ਦੱਸ ਦਈਏ, ਜਾਇਜ਼ ਜਿਹਾ, ਕੋਈ ਭਕਾਈ ਨਹੀਂ। ਪੰਦਰਾਂ ਦਿਨ ਅਗਲੇ ਨੇ ਸਾਂਭਣੀ ਵੀ ਆ।
ਡੇਢ ਚੋਂ ਕਰ ਦਿਆਂਗੇ ਮਾਨਤਾ ਨਾਲ।
ਕੱਢ ਬਾਹਰ ਨੂੰ। ਲੋ ਵੀ ਇੱਕ ਨੰਬਰ ਬਾਈ ਦੱਸਦਾ ਕਿ ਆਪਦੇ ਘਰੋਂ ਹੀ ਮੱਝ ਲਈ ਆ, ਤੀਜੇ ਸੂਏ ਮੱਝ ਸੂੰਦੀ ਆ। ਬਾਈ ਕਹਿੰਦਾ, ਉਹ ਕਹਿੰਦੇ ਪੰਦਰਾਂ ਕਿਲੋ ਦੁੱਧ ਇਹਦੇ ਥੱਲੋਂ ਅਸੀਂ ਦੂਜੇ ਸੂਏ ਚੋਇਆ। ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ, ਅਗਲਾ ਆਪਦਾ ਤਸੱਲੀ ਕਰਕੇ ਲੈ ਜੇ। ਵਜਨ ਵਜਨ ਬਹੁਤ ਆ, ਨੀਲੀ ਰਾਵੀ ਦੀ ਮੱਝ ਆ, ਵਲ ਢਿੱਲਾ ਹਜੇ ਬਹੁਤ ਬਾਕੀ ਆ। ਤੇਰਾਂ ਚੌਦਾਂ ਦਿਨ ਬਾਈ ਦੱਸਦਾ ਪਿਆ, ਪੰਦਰਾਂ ਹੀ ਮੰਨ ਲਓ। ਕਈ ਵਾਰ ਪਤਾ ਨਹੀਂ ਹੁੰਦਾ, ਜਾਨਵਰ ਦੋ ਦਿਨ ਪਹਿਲਾਂ ਸੂਪੇ, ਹੋ ਸਕਦਾ ਦੋ ਦਿਨ ਉੱਪਰ ਲੈ ਜੇ, ਉਹ ਅੱਗੇ ਵਾਹਿਗੁਰੂ ਦੇ ਰੰਗ ਆ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ, ਹੱਥ ਦੀ ਚਵਾਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਡੇਢ ਲੱਖ ਮੁੱਲ ਹੈ, ਮਾਣ ਤਾਣ ਹੋ ਜੂ। ਜੇ ਕੋਈ ਮੱਝ ਲੈਣ ਦਾ ਚਾਹਵਾਨ ਆ ਤੇ ਫੋਨ ਲਾ ਲਓ ਬਾਈ ਨੂੰ, ਆਪਦੀ ਘਰੇ ਆ ਕੇ ਤਸੱਲੀ ਕਰਕੇ ਲੈ ਜਾਓ। ਤੋਕੜ ਗੱਭਣ ਕਿੰਨੇ ਚਿਰ ਦੀ ਬਾਈ?
ਇਹ ਜੀ ਦੂਜਾ ਸੂਆ ਸੂਈ ਆ, ਤੀਜੇ ਦੀ ਗੱਭਣ।
ਦੂਜਾ ਸੂਆ ਸੂਈ, ਤੀਜੇ ਦੀ ਗੱਭਣ ਆ।
ਹਾਂਜੀ ਹਾਂਜੀ,
ਕਿੰਨੇ ਚਿਰ ਦੀ?
ਇਹ ਹੈਗੀ ਜੀ ਪੰਜਾਂ ਮਹੀਨਿਆਂ ਦੀ। ਬਾਕੀ ਅਗਲਾ ਚੈੱਕ ਕਰਾ ਕੇ ਲਿਆ, ਡਾਕਟਰ ਦਾ ਲਿਆਵੇ।
ਪੰਜਾਂ ਮਹੀਨੇ ਦੀ ਗੱਭਣ
ਹਾਂ, ਪੰਜਾਂ ਦੀ ਗੱਭਣ ਚੈੱਕ ਕਰਾ ਕੇ ਲਿਆ, ਫਿਰ ਤਾਂ ਗੱਲ ਹੀ ਨਿਬੜ ਗਈ। ਆਪਾਂ ਚੈੱਕ ਤੇ ਡਾਕਟਰ ਤੇ ਅਗਲੇ ਛੱਡਤਾ।
ਆ। ਅਗਲਾ ਤਸੱਲੀ, ਜਿਹੜਾ ਦੁੱਧ ਚੋ ਲੈਣਾ
ਹਾਂ ਹਾਂ, ਬਾਕੀ ਆਪਣੀ ਤਸੱਲੀ ਕੀਤੀ ਹੋਈ ਆ, ਬਾਕੀ ਅਗਲਾ ਕਰਾ ਲੇ।
ਅਗਲਾ ਕਰਾ ਲੇ।
ਮੰਨ ਕੇ ਉਹ ਗੱਲ ਨਹੀਂ ਗੀ ਵੀ ਇੱਕ ਤਾਂ ਬੰਦਾ ਹੁਣ ਤਾਂ ਉਵੇਂ ਲਿਆਂਦੀ, ਚਲੋ ਅੱਗੇ ਇੱਕ ਅੱਧੇ ਪਸ਼ੂ ਚ ਹੋ ਗਿਆ, ਬਾਰ-ਬਾਰ ਬੰਦਾ ਧੋਖਾ ਨਹੀਂ ਖਾਂਦਾ। ਜੇ ਪਸ਼ੂ ਖਾਲੀ ਨਿਕਲੂਗਾ, ਜਿੰਨਾ ਖਰਚਾ ਹੋਊ ਡਬਲ ਦਿਆਂਗੇ ਆਪਾਂ।
ਸਹੀ ਹੈ, ਦੁੱਧ ਜਿਹੜਾ ਚੋ ਲੈਣਾ।
ਚੋ ਲੈਣਾ ਜੀ, ਮੰਨ ਕੇ ਚੱਲ ਦੁੱਧ ਹੈਗਾ ਇਹਦਾ ਤੇਰਾਂ ਤੋਂ ਬਾਹਰ, ਸਵਾ ਤੇਰਾਂ, ਸਾਢੇ ਤੇਰਾਂ ਤੇ ਬਾਰਾਂ ਕਿਲੋ ਤੱਕ ਅਗਲਾ ਘਰ ਦੀ ਗਾਰੰਟੀ ਵੀ ਲੈ ਲੇ।
ਹੂੰ ਕੱਢੋ ਬਾਹਰ ਨੂੰ। ਦੋਸਤੋ, ਦੁੱਧ ਬਾਈ ਕਹਿੰਦਾ ਤੇਰਾਂ ਸਾਢੇ ਤੇਰਾਂ ਹੋਊ, ਬਾਰਾਂ ਕਿਲੋ ਦੀ ਦੁੱਧ ਦੀ ਗਾਰੰਟੀ ਬਾਈ ਕਹਿੰਦਾ ਅਗਲੇ ਦੇ ਘਰ ਤੱਕ ਦੀ ਆਪਾਂ ਦੇ ਦਿਆਂਗੇ।
ਜਿਹਦੇ ਪਸੰਦ ਆਊਗੀ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਪੰਜਾਂ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ, ਬਾਈ ਦੀ ਤਸੱਲੀ ਕਰਾਈ ਹੈ। ਜਿਹਦੇ ਪਸੰਦ ਆਊ ਅਗਲਾ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ। ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਹੈ। ਦੋ ਢਾਈ ਮਹੀਨੇ ਨੇ ਵਧੀਆ ਦੁੱਧ ਪਿਆ ਦੇਣਾ ਤੇ ਮਗਰਲਾ ਕੋਈ ਡੇਢ ਕੁ ਮਹੀਨਾ ਵਧੀਆ ਸਾਂਭ ਕੇ ਸੇਵਾ ਕਰਕੇ, ਕਈ ਭੈਣ ਭਰਾ ਹੁੰਦੇ ਆ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਨਾਲੇ ਤਾਂ ਕੁਛ ਟਾਈਮ ਦੁੱਧ ਪੀ ਲੈਂਦੇ ਆ ਤੇ ਮਗਰੋਂ ਤਿਆਰ ਕਰਕੇ ਸੇਲ ਕਰ ਲੈਂਦੇ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਜਾਇਜ਼ ਜਿਹਾ ਮੁੱਲ ਬਾਈ, ਲੈ ਮਾਨਤਾਨ ਹੋ ਜੂ।
ਇਹਦਾ ਮੁੱਲ ਤਰਵੰਜਾ ਹਜ਼ਾਰ ਜੀ ਕਰ ਦਿਆਂਗੇ।
ਤਰਵੰਜਾ ਦੀ ਦੇ ਦੇਣੀ ਆ, ਜਾਇਜ਼ ਹੀ ਮੁੱਲ ਆ, ਫਿਰ ਵੀ ਮਾਨਤਾਨ ਹੋ ਜੂ। ਤੇਰਾਂ ਕਿਲੋ ਦੁੱਧ ਆ, ਬਾਰਾਂ ਕਿਲੋ ਦੀ ਅਗਲੇ ਦੀ ਘਰ ਤੱਕ ਦੀ ਗਾਰੰਟੀ ਆ।
ਸੱਜਣਾ ਜਣਾ ਦੁੱਧ ਆ, ਬਾਕੀ ਠੰਡੀ ਸੀਲ ਪੂਰੀ ਆ, ਚਵਾਈ ਨਾ ਇੱਕ ਨੰਬਰ ਓਕੇ ਆ।
ਹੂੰ ਠੰਡੀ ਸੀਲ ਪੂਰੀ ਆ, ਚੁਆਈ ਦੀ ਇੱਕ ਨੰਬਰ ਆ, ਹੱਥ ਦੀ ਚੁਆਈ ਵਾਲੇ ਥਣ, ਐਚ ਐਫ ਨਸਲ ਦੀ ਡੱਬੀ ਪ੍ਰਿੰਟ ਵਾਲੀ ਵੈੜ। ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਵੈੜ ਚੰਗੀ ਆ। ਦੋ ਢਾਈ ਮਹੀਨੇ ਦੁੱਧ ਪਿਆ ਜੂ, ਮਗਰਲੇ ਡੇਢ ਕੁ ਮਹੀਨਾ ਵਧੀਆ ਸੇਵਾ ਕਰ ਲਓਗੇ ਤਿਆਰ ਕਰਕੇ, ਹਾਂ ਰਾਜਵਾ ਨਫਾ ਦੇ ਜੂਗੀ।
ਬਾਕੀ ਵਾਧੇ ਵਾਲੀ ਆ ਜੀ ਅਗਲੇ ਸੂਏ।
ਵਾਧੇ ਵਾਲੀ ਵੈੜ ਆ। ਤਿੰਨ ਨੰਬਰ ਤੇ ਆ ਜਾ ਬਾਈ।
ਇਹ ਜੀ ਪਹਿਲਾ ਸੂਆ, ਇਹ ਹੈਗਾ ਜੀ ਬੌਲਾ ਬਾਰਾਂ ਕਿਲੋ।
ਦੁੱਧ ਬਾਰਾਂ ਕਿਲੋ, ਮਗਰ ਕੀ ਕਿੰਨਾ ਕੁ ਪਿਆ ਜੂ?
ਹਾਂਜੀ, ਮਗਰ ਇਹਦੇ ਵੱਛੀ ਆ। ਦੁੱਧ ਬਾਹਰ ਤਾਂ ਸੋਲਾਂ ਸਤਾਰਾਂ ਕਿਲੋ ਦਾ ਕੋਈ ਜ਼ਿਆਦਾ ਨਹੀਂ।
ਬੱਚਾ ਕਿਹੜਾ ਇਹਦਾ?
ਇਹਦਾ ਬੱਚਾ ਜੀ ਹਾਂ ਨਹੀਂ, ਇਹ ਉਹ ਅੰਦਰ ਬੈਠਾ ਜੀ,
ਉਹ ਕਾਲਾ ਜਿਹਾ ਬਾ, ਕੋਈ ਨਾ ਕੱਢ ਮੈਂ ਵਿਖਾ ਦੇਣਾ। ਦੋਸਤੋ ਬੱਚੇ ਇੱਧਰ ਆ, ਉਹ ਬੈਠੀ।
ਉਹ ਪਰਲਾ ਸਿਰੇ ਆ।
ਠੀਕ ਹੈ। ਬਾਰਾਂ ਕਿਲੋ ਬੌਲਾ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਜਿਹਦੇ ਪਸੰਦ ਆਊ ਤਾਂ ਚਾਰਾਂ ਦਿਨਾਂ ਦੀ ਸੂਈ, ਮਗਰ ਵੱਛੀ, ਬਾਰਾਂ ਕਿਲੋ ਬੌਲੀ ਹਾਜ਼ਰ ਹੈ।
ਚੌਥਾ ਦਿਨ ਸੂਈ ਨੂੰ ਹੋਇਆ ਅੱਜ,
ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ, ਜੇ ਕੋਈ ਵੱਧ ਸੇਵਾ ਕਰ ਲੂ ਹੋ ਸਕਦਾ ਉਦੋਂ, ਹਾਂ ਉਦੋਂ ਵੱਧ।
ਭਾਵੇਂ ਸਤਾਰਾਂ ਅਠਾਰਾਂ ਚੋਲੇ।
ਜਾਇਜ਼ ਜਿਹਾ ਮੁੱਲ, ਜਾਇਜ਼ ਜਿਹਾ ਹੀ ਆਉਣ ਦੇ।
ਇਹ ਦੇ ਦਾਂਗੇ ਤਰੇਹਠ ਹਜ਼ਾਰ ਦੀ ਜੀ।
ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਤੇ ਵਿੱਚੋਂ ਮਾਨ ਤਾਨ ਹੋ ਜੂ ਤਰੇਹਠ ਹਜ਼ਾਰ ਚੋਂ। ਜਿਹਦੇ ਪਸੰਦ ਆਊ ਅਗਲਾ ਆਪਦੀ ਚੋ ਕੇ ਲੈ ਜੇ। ਬਾਰਾਂ ਕਿਲੋ ਬੌਲੀ ਹਾਜ਼ਰ ਹੈ, ਮਗਰ ਵੱਛੀ ਹੈ, ਪੰਦਰਾਂ ਸੋਲਾਂ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਪਿਆ ਦੂ। ਬਾਕੀ ਜੇ ਕੋਈ ਦੋ ਕਿਲੋ ਵੱਧ ਫੀਡ ਪਾ ਲੂ ਤੇ ਉਦੋਂ ਵੱਧ ਚੋ ਸਕਦਾ, ਇਹ ਤੁਹਾਨੂੰ ਵੀ ਪਤਾ। ਦੁੱਧ ਦੇਣਾ ਸੇਵਾ ਨੇ ਆ, ਫੀਡ ਨੇ, ਦਾਣੇ ਨੇ ਆ। ਤੇ ਅੱਗੇ ਆ ਜਾ ਬਈ ਚਾਰ ਨੰਬਰ ਤੇ।
ਇਹ ਜੀ ਦੂਜਾ ਸੂਆ, ਬੱਚਾ ਇਹ ਗੱਡੀ ਤੋਂ ਆਉਂਦੇ ਹੀ ਮਰ ਗਿਆ ਰਾਹ ਦੇ ਵਿੱਚ ਹੀ, ਚਲੋ ਪਤਾ ਨਹੀਂ ਪੈਰ ਧਰਿਆ ਗਿਆ ਕੀ ਗੱਲ ਬਈ।
ਹੂੰ
ਡਾਊਨ ਤਾਂ ਵੈਸੇ ਉੱਥੇ ਵੀ ਸੀਗਾ।
ਠੀਕ ਹੈ।
ਹਾਂਜੀ, ਉਹ ਹਜੇ ਬੱਚਾ ਆਪਾਂ ਤਾਂਹੀਓ ਚੁਕਾਇਆ ਨਹੀਂ।
ਬੱਚਾ ਉਹਨਾਂ ਨੇ ਦੁੱਧ ਨਹੀਂ ਛੱਡਿਆ ਹੁਣ।
ਹਾਂਜੀ ਬੱਚਾ, ਹਾਂਜੀ ਹਾਂਜੀ ਮਹੀਨੇ ਦਾ ਜਿਹੜੀ ਸੂਆ ਉਹ ਕਹਿੰਦੇ ਸੀ ਚਲੋ ਪੰਜ ਦਸ ਦਿਨ ਉੱਤੇ ਵੀ ਲਾ ਲਓ, ਤੇ ਬਾਕੀ ਅੱਧਾ ਘੰਟਾ ਨੂੰ ਆਈ ਨੂੰ ਹੋ ਗਿਆ ਤੇ ਆਪਾਂ ਚੋਈ ਹੁਣ ਖਾਲੀ ਕੀਤੀ ਆ।
ਹੂੰ ਸਹੀ ਹੈ।
ਕਈ ਵਾਰ ਅਗਲਾ ਮੰਨ ਕੇ ਚਲੋ ਹੁਣ ਜੋ ਆਪਣੀ ਵੀਡੀਓ ਚੱਲ ਪਈ, ਅਗਲਾ ਕਹਿੰਦੇ ਬਾਈ ਹੁਣ ਦੁੱਧ ਨਹੀਂ ਕੱਢਿਆ, ਹੁਣ ਦਸ ਵਜੇ ਚੋਈ। ਹੁਣ ਜੇ ਰਾਤ ਨੂੰ ਦਸ ਵਜੇ ਚੋਈਏ ਤਾਂ ਫੇਰ ਫੇਰ ਹੀ ਜਾ ਕੇ ਬਰਾਬਰ ਹੋਊ।
ਹੂੰ
ਆਪਾਂ ਉਹ ਸਤਾਰਾਂ ਕਿਲੋ ਚੋ ਕੇ ਲਿਆਏ ਤੇ ਪੰਦਰਾਂ ਕਿਲੋ ਤੱਕ ਗਾਰੰਟੀ ਵਾਲਾ ਘਰ ਦੀ ਵੀ ਲੈ ਲਈ।
ਹੂੰ ਕਿੰਨੇ ਦੀ? ਜਾਇਜ਼ ਜਿਹਾ ਮੁੱਲ
ਇਹ ਦੇ ਦਿਆਂਗੇ ਪਚਵੰਜਾ ਹਜ਼ਾਰ ਦੀ ਜੀ। ਬੱਚਾ ਮਰ ਗਿਆ ਕਰਕੇ, ਜਿਵੇਂ ਜਾਤ ਵਾਲੀ ਵੱਛੀ ਆ, ਦੁੱਧ ਦੇ ਅਠਾਰਾਂ ਉੱਨੀ ਕਿਲੋ ਖੁੱਲਾ ਵਜਣਾ।
ਹੂੰ ਦੁੱਧ ਬਾਈ ਕਹਿੰਦਾ ਅਗਲੇ ਦੇ ਘਰੋਂ ਸਤਾਰਾਂ ਚੋ ਕੇ ਲਿਆਏ ਆ। ਐਚ ਐਫ ਨਸਲ ਦੀ, ਚਿੱਟੇ ਰੰਗ ਦੀ, ਚੀਨੇ ਕਬੂਤਰ ਵਰਗੀ ਵੈੜ ਆ, ਪੰਦਰਾਂ ਕਿਲੋ ਦੀ ਬਾਈ ਕਹਿੰਦਾ ਅਗਲੇ ਦੇ ਘਰ ਤੱਕ ਦੀ ਗਾਰੰਟੀ ਦੇ ਦਿਆਂਗੇ। ਇਦੂ ਅੱਧਾ ਘੰਟਾ ਪਹਿਲਾਂ ਹੀ ਬਾਈ ਕਹਿੰਦਾ ਵੈੜ ਆਈ ਆ, ਘਰੇ ਆ ਕੇ ਆਪਾਂ ਬਾਈ ਕਹਿੰਦਾ ਚਵਾਈ ਕੀਤੀ ਆ, ਬੱਚਾ ਇਹਦਾ ਗੱਡੀ 'ਚ ਚੜਾਈ ਕਰ ਗਿਆ, ਮਗਰ ਬੱਚਾ ਭੱਬੂ ਬਛੜਾ। ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਦੁੱਧ ਜੇ ਵਧੀਆ ਸੇਵਾ ਕਰ ਲੂ ਅਠਾਰਾਂ ਵੀਹ ਅਠਾਰਾਂ ਵੀਹ ਇੱਥੇ ਪਿਆ ਜੂਗੀ। ਬਾਕੀ ਜਾਨਵਰ ਤਾਂ ਜਾਤ, ਹਾਂ ਜਾਨਵਰ ਤਾਂ ਜਾਤ ਬਰੀਡ ਵਾਲਾ।
ਅੱਸੀ ਨੱਬੇ ਹਜ਼ਾਰ ਦੀ ਵੈੜ ਆ ਗਾਂ ਨੂੰ, ਚੰਗੇ ਕੱਦ ਵਾਲੀ
ਹਾਂ, ਪਹਿਲੀ ਗੱਲ ਛੇਤੀ ਚਿੱਟੇ ਰੰਗ ਵਾਲੀ ਮਿਲਦੀ ਨਹੀਂ, ਜੇ ਵਧੀਆ ਸੇਵਾ ਸੂਵਾ ਕਰ ਲੂ, ਪਾਊਡਰ ਪੂਡਰ ਦੇ ਲੈ।
ਮਿਲਦੀ ਨਹੀਂ। ਹਾਂਜੀ, ਇਹ ਵੀ ਬੱਚਾ ਬੱਚਾ ਮਰ ਗਿਆ ਕਰਕੇ ਆਪਾਂ ਮੁੱਲ ਕੀਤਾ।
ਹਾਂ ਸਹੀ ਆ।
ਤੇ ਵੀ ਤੁਸੀਂ ਅੱਜ ਮੌਕੇ ਤੇ ਆ ਗਏ, ਵੀਡੀਓ ਬਣ ਗਈ। ਜੇ ਮੰਨ ਕੇ ਚੱਲ ਕੱਲ ਨੂੰ ਅੱਜ ਬੱਚਾ ਚੁਕਾ ਦੇਣਾ, ਕੱਲ ਨੂੰ ਵੀਡੀਓ ਬਣਦੀ, ਕਿਹਨੇ ਮੰਨਣਾ ਸੀ? ਹਾਂ ਹਾਂ, ਨਹੀਂ ਕਰਦਾ ਜੀ।
ਹਾਂ, ਇਹ ਅਗਲਾ ਯਕੀਨ ਨਹੀਂ ਕਰਦਾ। ਦੋਸਤੋ ਪਾਊਡਰ ਪੂਡਰ ਅਗਲਾ ਦੋ ਕੁ ਡੱਬੇ ਇਹਨੂੰ ਦੇ ਦੇ, ਹੀਟ ਚ ਆ ਜੂਗੀ, ਸੀਵਨ ਲੈ ਜੂ।
ਬਾਕੀ ਇਹ ਵੀ ਗੱਲ ਆ, ਮੰਨ ਕੇ ਚਲੋ ਚਲੋ ਆਈ ਆ, ਇੱਕ ਬੱਚਾ ਮਰ ਗਿਆ, ਪਸ਼ੂ ਘਰ ਦਾ ਕਰਦਾ, ਬਾਕੀ ਵਾਲਾ ਸਾਈ ਕਰ ਲੇ, ਅੱਜ ਤੋਂ ਤਿੰਨਾਂ ਦਿਨਾਂ ਨੂੰ ਸਤਾਰਾਂ ਅਠਾਰਾਂ ਕਿਲੋ ਦੁੱਧ ਪੂਰਾ ਕਰਕੇ ਲੈ ਜੇ, ਪੂਰਾ ਕਰਕੇ ਲੈ ਜੇ।
ਅੱਛਾ ਸਹੀ ਆ।
ਇਹ ਨਹੀਂ ਗੱਲ ਆਪਾਂ ਗੱਲ ਕਹਿੰਦੇ ਕਿ ਹੁਣ ਇੱਕ ਤਾਂ ਚੋਈ ਵੱਡੇ ਦੇਣਾ, ਹਜੇ ਅੱਧਾ ਘੰਟਾ ਹੋਇਆ ਚੋਈ ਨੂੰ, ਇੱਕ ਬੱਚਾ ਮਾਰਿਆ ਕਿਰਾਂ ਦਾ, ਪਸ਼ੂ ਉਧਰ ਦਾ ਘਰ ਦਾ ਵੀ ਉਧਰ ਦਾ, ਬੱਚੇ ਨੂੰ ਵੀ ਉਧਰ ਦਾ।
ਹੂੰ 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 ਹਾਂ, ਇਹ ਤਾਂ ਗੱਲ ਹੈਗੀ।
ਹਾਂਜੀ,
ਦੋਸਤੋ ਬਾਈ ਨੇ ਖੁੱਲੀ ਛੋਟ ਦੇਤੀ ਆ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਸਾਰਿਆਂ ਨਾਲੋਂ ਵੱਡੀ ਵਹਿੜ ਆ, ਵਹਿੜ ਆ ਵੀ ਵੱਡੀ ਆ, ਵਹਿੜਾਂ ਚਾਰੇ ਹੀ ਵੱਡੀਆਂ। ਬਾਕੀ ਬਾਈ ਕਹਿੰਦਾ ਆਪਣੇ ਨਾਲ ਸੌਦਾ ਸਾਈ ਕਰ ਲੇ ਅੱਜ ਤੋਂ ਤੀਜੇ ਦਿਨ ਨੂੰ, ਦੋਵਾਂ ਤਿੰਨਾਂ ਦਿਨਾਂ ਨੂੰ। ਅੱਜ ਤਾਂ ਹੁਣ ਬਾਈ ਕਹਿੰਦਾ ਆਈ ਦਸ ਵਜੇ, ਅੱਧਾ ਘੰਟਾ ਹਜੇ ਚਵਾਈ ਕੀਤੀ ਨੂੰ ਸਮਾਂ ਹੋਇਆ, ਹੁਣ ਆਥਣੇ ਦਾ ਦੁੱਧ ਘੱਟ ਕੱਢੂ, ਤੁਹਾਨੂੰ ਵੀ ਪਤਾ ਕਿੱਥੇ ਸੁਬਾਹ ਛੇ ਸੱਤ ਵਜੇ ਚਵਾਈ ਹੋਣੀ ਸੀ, ਸਾਢੇ ਦਸ ਵੀਡੀਓ ਬਣਾ ਰਹੇ ਹਾਂ, ਦਸ ਬੱਤੀ ਤੇ। ਕੋਈ ਸੌਦਾ ਕਰ ਲੇ, ਸਾਈ ਕਰ ਲੇ, ਸਤਾਰਾਂ ਅਠਾਰਾਂ ਕਿਲੋ ਦੁੱਧ ਦੋਵਾਂ ਦਿਨਾਂ ਨੂੰ ਚਵਾ ਕੇ ਦੇ ਦਿਆਂਗੇ। ਬਾਈ ਕਹਿੰਦਾ ਇੱਕ ਤਾਂ ਬੱਚਾ ਚੜਾਈ ਕਰ ਗਿਆ, ਇੱਕ ਉੱਪਰੇ ਥਾਂ ਆ ਗਈ, ਹੋ ਸਕਦਾ ਦੁੱਧ ਕੋਈ ਘੱਟ ਦੇਵੇ ਕਿਲੋ ਦੇ ਕਿਲੋ, ਪਰ ਸੌਦਾ ਕਰ ਲਿਓ, ਸਾਈ ਕਰ ਲਿਓ, ਦੋਵਾਂ ਦਿਨਾਂ ਨੂੰ ਤਿੰਨਾਂ ਦਿਨਾਂ ਨੂੰ ਪੰਦਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕੰਡੇ ਤੇ ਜੋਕ ਕੇ ਲੈ ਜਾਓ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ। ਵੈੜ ਬਹੁਤ ਚੰਗੀ ਆ, ਨਾਲੇ ਤਾਂ ਦੁੱਧ ਪਿਆਊ ਗਰਮੀਓ ਗਰਮੀ, ਤੇ ਜੇ ਪਾਊਡਰ ਪੂਡਰ ਅਗਲਾ ਦੇ ਲੇ, ਇਹ ਕਿਹੜਾ ਕੋਈ ਫਰਾਕ ਵਾਲਾ ਵੱਡਾ ਸੂਆ ਗਾਂ ਵੈੜ ਅੰਗ ਆ, ਹੀਟ ਚ ਆਜੂ, ਸੀਵਨ ਲੈ ਜੂ, ਗੱਭਣ ਹੋਈ ਤਾਂ ਫੁੱਲ ਪੈਸਿਆਂ ਦੀ ਆ। ਇੱਥੇ ਆ ਜਾ ਬਾਈ,
ਭਾਵੇਂ ਮੰਨ ਕੇ ਚੱਲ ਜੀ ਜਿਹਦੇ ਤੇ ਸੌਦਾ ਹੋਇਆ ਅੱਜ ਤਰਵੰਜਾ ਦਾ ਹੋਵੇ, ਬਵੰਜਾ ਦਾ ਹੋਵੇ, ਵੀ ਜੇ ਤੇ ਗੱਭਣ ਹੋ ਗਈ ਉਦੋਂ ਇੰਨੇ ਦਾ ਮੈਨੂੰ ਮੋੜ ਦੇ, ਜਿਹੜਾ ਦੁੱਧ ਪੀ ਲਿਆ ਉਹ ਵੱਖਰਾ।
ਤੋਕੜ ਗੱਭਣੀ।
ਹਾਂ ਹਾਂ ਲੈ ਲਾਂਗੇ।
ਲਓ ਬਾਈ, ਬਾਈ ਕਹਿੰਦਾ
ਜਿੱਦਾਂ ਡੇਢ ਦੀ ਚੈੱਕ ਹੋ ਗਈ, ਡੇਢ ਡੇਢ ਦੀ ਲੈ ਲਾਂਗੇ, ਜ਼ਿਆਦਾ ਲੰਮਾ ਟਾਈਮ ਨਹੀਂ ਜਾਂਦੇ।
ਡੇਢ ਮਹੀਨੇ ਦੀ।
ਡੇਢ ਮਹੀਨੇ ਦੇ ਗੱਭਣ ਹੋ ਗਈ, ਪਾਸ ਚੈੱਕ ਪਾਸ ਕਰਾ ਕੇ ਲਿਆਉ
ਲਓ ਬਾਈ ਕਹਿੰਦਾ ਡੇਢ ਮਹੀਨੇ, ਹਾਂ ਉਹ ਤਾਂ ਚੈੱਕ ਪਾਸ ਕਰਾਉਣੀ ਆ, ਡੇਢ ਮਹੀਨੇ ਦੀ ਗੱਭਣ ਤੋਕੜ ਚੈੱਕ ਪਾਸ ਹੋ ਜਾਂਦੀ ਆ।
ਫਰਕ ਦੀ।
ਬਵੰਜਾ ਦਾ ਸੌਦਾ ਹੋ ਜੇ, ਤਰਵੰਜਾ ਦਾ ਸੌਦਾ ਹੋ ਜੇ, ਜਿਹੜਾ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਚਾਰ ਮਹੀਨੇ ਜਿੰਨਾ ਟਾਈਮ ਦੁੱਧ ਪੀ ਲਓਗੇ ਉਹ ਤੁਹਾਡਾ ਫ੍ਰੀ ਦਾ।
ਬਾਕੀ ਬਾਕੀ ਕਹਿਣ ਦੀਆਂ ਗੱਲਾਂ ਨਹੀਂ, ਬਿਆਨਾਂ ਵੀ ਦਿਆਂਗੇ।
ਓਨੇ ਪੈਸੇ ਦੀ ਬਾਈ ਕਹਿੰਦਾ ਵਾਪਸ ਲੈ ਲੂੰਗਾ। ਹਾਂ ਸਹੀ ਆ, ਬਾਈ ਕਹਿੰਦਾ ਬਿਆਨਾ ਦੇਵਾਂਗੇ ਅਸੀਂ।
ਹਾਂ, ਬਿਆਨਾ ਕੌਣ ਛੱਡਦਾ ਹੁੰਦਾ?
ਹਾਂ ਬਿਆਨਾ ਕੌਣ ਛੱਡਦਾ, ਬਿਆਨਾ ਦੇਵਾਂਗੇ ਬਾਈ ਕਹਿੰਦਾ ਵਹਿੜ ਦਾ। ਜਿੱਦਣ ਗੱਭਣ ਤੋਕੜ ਹੋ ਜਾਂਦੀ ਆ ਡੇਢ ਮਹੀਨੇ ਦੀ, ਉਦਣ ਬਾਈ ਕਹਿੰਦਾ ਉਹਨੇ ਦੀ ਲੈਣਾ।
ਮੈਂ ਭੱਜੂਗਾ ਤਾਂ ਮੇਰਾ ਬਿਆਨਾ ਗਿਆ, ਅਗਲਾ ਭੱਜੂ ਅਗਲਾ ਭੱਜੂਗਾ ਤਾਂ ਉਹਦਾ ਉਹਦਾ ਡਬਲ ਲਿਆ ਜਾਊ।
ਹਾਂ ਅਗਲੇ ਉਹਦਾ ਡਬਲ ਲਿਆ ਜਾਊ, ਇਹ ਵੀ ਗੱਲ ਹੈਗੀ ਆ।
ਹਾਂਜੀ,
ਬਾਈ ਕਹਿੰਦਾ ਜੇ ਮੈਂ ਭੱਜੂ ਤਾਂ ਮੇਰਾ ਬਿਆਨਾ ਗਿਆ, ਵਹਿੜ ਨਾ ਲੈਣ ਗਿਆ ਤਾਂ, ਜੇ ਅਗਲਾ ਭੱਜੂ ਤਾਂ ਫਿਰ ਉਹ ਪਤਾ ਹੀ ਡਬਲ ਦੇਣਾ ਹੀ ਪੈਂਦਾ ਹੁੰਦਾ। ਇਹ ਤੇ ਆ ਜਾ,
ਇਹ ਜੀ ਪਹਿਲਾ ਸੂਆ।
ਕਿੰਨੇ ਕੁ ਦਿਨ ਲੈ ਜੂਗੀ ਸੂਈ ਆ?
ਇਹ ਨਹੀਂ ਸੂਈ ਆ, ਪਰਸੋਂ ਸ਼ਾਮ ਨੂੰ ਸੂਈ ਆ ਜਾਣੀ।
ਉਹ ਕਾਲਾ ਬੱਚਾ ਇਹਦਾ,
ਹਾਂ, ਉਹ ਇਹਦੇ ਮਗਰ ਵੱਛੀ ਆ ਜੀ, ਵੱਛੀ ਵੀ ਜੈਡ ਬਲੈਕ ਪੂਰੀ ਹੋਣੀ ਆ ਬੱਚੀ ਵੱਛੀ ਆ।
ਆ ਬੱਚਾ, ਬੱਚਾ ਮਗਰ ਵੱਛੀ ਆ।
ਹਾਂਜੀ, ਵੱਛੀ ਵੀ ਹੱਡਾਂ ਪੈਰਾਂ ਦੀ ਖੁੱਲੀ ਆ, ਆਏ ਨਹੀਂ।
ਹਾਂ ਵੱਛੀ ਸੋਹਣੀ ਆ, ਮਾਂ ਹੀ ਚੰਗੀ ਆ, ਹੁਣ ਬੱਚੇ ਨੇ ਆਪਦੀ ਮਾਂ ਤੇ ਹੀ ਜਾਣਾ।
ਹਾਂਜੀ ਹਾਂਜੀ ਹਾਂਜੀ। ਇਹ ਥੱਲੇ ਹੈਗਾ ਸਤਾਰਾਂ ਕਿਲੋ ਬੌਲਾ, ਚੌਥਾ ਡੰਗ ਹੋਇਆ ਸੂਈ ਨੂੰ।
ਸਤਾਰਾਂ ਕਿਲੋ
ਦੁੱਧ ਤਾਂ ਵੈਸੇ ਚੌਵੀ ਪੱਚੀ ਕਿਲੋ ਹੱਥ ਮਾਰੂਗੀ, ਪਰ ਬਾਈ ਕਿਲੋ ਤਾਂ ਆਪਾਂ ਗਾਰੰਟੀ ਦਿੰਦੇ ਆ। ਕਿਉਂਕਿ ਜਿਹੜਾ ਸਤਾਰਾਂ ਕਿਲੋ ਅਜੇ ਬੌਲਾ, ਮੈਨੂੰ ਪਤਾ ਪੰਜ ਕਿਲੋ ਤਾਂ ਇਹਨੇ ਵਧਾਉਣਾ ਹੀ ਵਧਾਉਣਾ ਹੈ।
ਬਾਈ। ਹੂੰ ਕੱਢ ਬਾਹਰ ਨੂੰ।
ਹਾਂਜੀ, ਦੇ ਜੇ ਚੌਵੀ ਪੱਚੀ ਵੀ ਦੇ ਜੇ।
ਬਾਈ ਕਹਿੰਦਾ ਹੋ ਸਕਦਾ ਚੌਵੀ ਪੱਚੀ ਪਿਆ ਜੇ, ਨਹੀਂ ਸਤਾਰਾਂ ਕਿਲੋ ਬੌਲਾ, ਬਾਈ ਕਿਲੋ ਦੀ ਤਾਂ ਬਾਈ ਕਹਿੰਦਾ ਗਾਰੰਟੀ ਦੇ ਦੂੰਗਾ। ਪੰਜ ਕਿਲੋ ਦੁੱਧ ਤਾਂ ਆਰਾਮ ਨਾਲ ਵੱਜਣਾ, ਢਾਈ ਕਿਲੋ ਤੜਕੇ, ਢਾਈ ਕਿਲੋ ਹੱਥ ਨੇ। ਪਰ ਵਹਿੜ ਇਹ ਵੀ ਵੱਡੀ ਆ, ਵਹਿੜਾਂ ਯਾਰ ਸਾਰੀਆਂ ਹੀ ਵੱਡੀਆਂ, ਜਿਹੜੀ ਮਰਜ਼ੀ ਲੈ ਲਓ, ਤੋਕੜ ਗੱਭਣ ਲੈ ਲਓ, ਸੂਈ ਸਵਾਈ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਚਿੱਟੀ ਲੈ ਲਓ, ਕਾਲੀ ਲੈ ਲਓ, ਸਾਰੀਆਂ ਹੀ ਵੱਡੀਆਂ ਵਹਿੜਾਂ।
ਆਹ ਪੂਰੀ ਫੁੱਲ ਹੀ ਵੱਡੀ ਹੈ ਨਾ, ਡੱਬੀ ਡੱਬੀ ਵਹਿੜ ਵੀ ਤੇ ਇਹ ਵੀ।
ਹਾਂ ਨਜਾਇਜ਼ ਹੀ ਕੱਦ 'ਚ ਵੱਡੀ ਆ। ਸਤਾਰਾਂ ਕਿਲੋ ਬੌਲੀ ਹੈਗੀ ਆ ਹਾਜ਼ਰ, ਬਾਈ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ। ਦੁੱਧ ਚੌਵੀ ਪਿਆ ਜੇ, ਪੱਚੀ ਪਿਆ ਜੇ, ਹੋ ਸਕਦਾ ਉੱਥੇ ਤਿੱਕਰ ਪਿਆ ਜੇ, ਪਰ ਜਿਹੜੀ ਤਾਜੀ ਸੂਈ ਸਤਾਰਾਂ ਕਿਲੋ ਬੌਲਾ ਦੇਈ ਜਾਂਦੀ ਆ ਤੇ ਬਾਈ ਤੇਈ ਕਿਲੋ ਦੁੱਧ ਬਾਹਲਾ ਨਹੀਂ ਪਿਆਉਣਾ ਚਾਹੀਦਾ। ਜੇ ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਹੁੰਦੀ ਫਿਰ ਬੌਲਾ ਬਾਰਾਂ ਤੇਰਾਂ ਹੋਣਾ ਸੀ ਇਹਦੇ ਥੱਲੇ, ਤੇ ਜਦੋਂ ਸਤਾਰਾਂ ਕਿਲੋ ਬੌਲਾ ਸਤਾਰਾਂ ਅਠਾਰਾਂ ਤੇ ਬਾਈ ਕਿਲੋ ਕੋਈ ਬਾਹਲਾ ਨਹੀਂ। ਆ ਇਹਦੀ ਵੱਛੀ ਆ, ਨਾੜੂਆ ਨਾਲ ਆ, ਲਵਾ ਹੀ ਬੱਚਾ, ਬੱਚੇ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ, ਪਕਰੋੜ ਜਿਹਾ ਹੋਵੇ ਤਾਂ ਵੱਧ ਟਾਈਮ ਹੋ ਜਾਂਦਾ, ਪਰ ਨਹੀਂ ਲਵਾ ਬੱਚਾ। ਹੱਥ ਦੀ ਚੁਆਈ ਵਾਲੇ ਥਣ, ਜਾਇਜ਼ ਜਿਹਾ ਮੁੱਲ
ਇਹਦਾ ਮੁੱਲ ਜੀ ਦੋ ਘੱਟ ਅੱਸੀ ਚ ਛੋਟ ਕਰ ਦਿਆਂਗੇ।
ਅਠੱਤਰ ਦੀ, ਅਠੱਤਰ ਹਜ਼ਾਰ ਦੀ ਦੇ ਦੇਣੀ, ਮੱਝਾਂ ਵਰਗਾ ਦੁੱਧ, ਜਮਾਂ ਜਾਇਜ਼ ਮੁੱਲ ਹੈ।
ਹਾਂਜੀ,
ਅਠੱਤਰ ਪਝੱਤਰ ਹਜ਼ਾਰ ਦੀ, ਚੌਵੀ ਪੱਚੀ ਕਿਲੋ ਵਾਲੀ ਦੇਣੀ ਕੀ ਨੇ?
ਐਵੇਂ ਆਪਾਂ ਪਚਾਨਵੇਂ ਕਰਕੇ ਬਹਿ ਗਏ, ਨੱਬੇ ਕਰਕੇ ਬਹਿ ਗਏ, ਆਪਾਂ ਤਾਂ ਕੋਈ ਉਹੋ ਜਿਹੀ ਗੱਲ ਹੀ ਨਹੀਂ ਕੀਤੀ। ਹੁਣ ਅਗਲਾ ਵੀ ਭਕਾਈ ਨਾ ਕਰੇ।
ਹਾਂ ਸਹੀ ਆ, ਚੌਵੀ ਪੱਚੀ ਕਿਲੋ, ਚੱਲ ਚੌਵੀ ਪੱਚੀ ਛੱਡੋ, ਬਾਈ ਤੇਈ ਕਿਲੋ ਵਾਲੀ ਤਾਜੀ ਸੂਈ ਵੈੜ ਸਤਾਰਾਂ ਅਠਾਰਾਂ ਕਿਲੋ ਬੌਲਾ, ਬਾਈ ਤੇਈ ਤਾਂ ਆਰਾਮ ਨਾਲ ਪਿਆ ਦੇਣਾ, ਤੇ ਪਝੱਤਰ ਅਠੱਤਰ ਦੀ ਕੌਣ ਦਿੰਦਾ? ਕਿਸੇ ਨੇ ਨਹੀਂ ਦੇਣੀ। ਫੋਨ ਨੰਬਰ ਸਕਰੀਨ ਤੇ, ਜਿਹੜਾ ਮਰਜ਼ੀ ਜਾਨਵਰ ਲੈ ਲਓ, ਮਾਨਤਾਨ ਹੋ ਜੂ। ਜਾਇਜ਼ ਜੀ ਕੀਮਤ ਹੈ, ਇੱਕ ਮੱਝ ਤਿੰਨ ਵਹਿੜਾਂ, ਇੱਕ ਤੋਕੜ ਗੱਭਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।